ਚੂਹਿਆਂ ਅਤੇ ਪਾਣੀ ਦੇ ਕਾਰਨ ਪੁਲ ਤੇ ਪੈ ਗਿਆ ਸੀ ਟੋਆ, ਹਾਈਵੇ ਅਥਾਰਟੀ ਵੱਲੋਂ ਕੀਤਾ ਗਿਆ ਪੁਲ ਰਿਪੇਅਰ। ਖੰਨਾ ਵਿੱਚ ਹੋ ਕੇ ਲੰਘਣ ਵਾਲਾ ਅੰਮ੍ਰਿਤਸਰ ਦਿੱਲੀ ਨੈਸ਼ਨਲ ਹਾਈਵੇ ਤੇ ਸਮਰਾਲਾ ਰੋਡ ਪੁਲ ਦੇ ਉੱਪਰ ਇੱਕ ਟੋਆ ਪੈ ਗਿਆ ਸੀ। ਇਸ ਸੰਬੰਧੀ ਰਿਪੋਰਟ ਨੂੰ ਵਿਸ਼ੇਸ਼ ਤੌਰ ਤੇ ਸਾਡੇ ਵੱਲੋਂ ਨਸ਼ਰ ਵੀ ਕੀਤਾ ਗਿਆ ਸੀ, ਜਿਸ ਤੋਂ ਬਾਅਦ ਨੈਸ਼ਨਲ ਹਾਈਵੇ ਅਧਿਕਾਰੀਆਂ ਵੱਲੋਂ ਹਰਕਤ ਵਿੱਚ ਆਉਂਦਿਆਂ ਇਸ ਦੀ ਮੁਰੰਮਤ ਸ਼ੁਰੂ ਕਰ ਦਿੱਤੀ ਗਈ ਅਤੇ ਉਹਨਾਂ ਦੱਸਿਆ ਇਸ ਦੀ ਵਜ੍ਹਾ ਪਾਣੀ ਅਤੇ ਚੂਹੇ ਹਨ।
ਜਾਂ ਇਹ ਇੰਸਪੈਕਸ਼ਨ ਪੁਆਇੰਟ ਹੈ, ਇਹਨੂੰ ਲਾ ਲਓ।
ये नहीं है, यही।
ਮੇਰਾ ਨਾਮ ਨਵਜੋਤ ਕੁਮਾਰ ਹੈ ਜੀ।
ਕੀ ਕੀ ਡੈਜ਼ਿਗਨੇਸ਼ਨ ਤੁਹਾਡੀ?
ਮੈਂ ਜੀ ਰੋਡ ਦਾ ਇੰਚਾਰਜ ਹਾਂ ਜੀ, National Highway Authority of India the incharge ਹਾਂ ਜੀ।
ਜਿਹੜੀ ਥੱਲੇ ਆਪ ਦੀ ਸਮੱਸਿਆ ਆਈ, ਕੀ ਕਾਰਨ ਜਿਹੜਾ ਕਿ
ਇਹਦਾ ਕਾਰਨ ਜੀ ਕਿਤੇ ਨਾ ਕਿਤੇ ਨਾ ਵਾਟਰ ਲੀਕੇਜ ਹੋ ਰਹੀ ਆ ਔਰ ਥੱਲੇ ਜਿਹੜੇ ਆ ਉਹ ਚੂਹੇ ਆ, ਜਿਹੜੇ ਵੀ ਪੋਲ ਆ ਨਾ, ਉਹਦੇ ਵਿੱਚ ਦੀ ਮਿੱਟੀ ਬਾਹਰ ਕੱਢਦੇ ਆ। ਉਹਦੇ ਕਰਕੇ ਥੱਲੇ ਨੂੰ ਅਹ, ਜਿਹੜਾ ਵਿੱਚ ਸਾਡਾ ਜੀਐਸਬੀ ਮਟੀਰੀਅਲ ਆ ਜਾਂ ਜਿਹੜੀ ਸੋਇਲ ਆ ਵਿੱਚ, ਉਹ ਹੌਲੀ ਹੌਲੀ ਖਿਸਕਦੀ ਜਾਂਦੀ ਆ। ਤੇ ਰਾਤੀ ਜਦੋਂ ਇਨਫੋਰਮ ਕੀਤੀ ਸੀਗੀ ਟ੍ਰੈਫਿਕ ਇੰਚਾਰਜ ਖੰਨਾ ਤੋਂ ਅ, ਰਵਿੰਦਰ ਕੁਮਾਰ ਜੀ ਹੁਣੀ ਤੇ ਜਿਹੜੇ ਉਹਨਾਂ ਦੇ ਟ੍ਰੈਫਿਕ ਇੰਚਾਰਜ ਦੇ ਵਿੱਚ ਉਹਨਾਂ ਦੇ ਮੈਂਬਰ ਸਾਹਿਬਾਨ ਆ ਅਮਰਜੀਤ ਸਿੰਘ ਹੁਣੀ, ਤੇ ਤੁਸੀਂ ਵੀ ਮੈਨੂੰ ਕਾਲ ਕੀਤੀ ਸੀਗੀ ਰਾਤੀ, ਤਾਂ ਮੈਂ ਜਲੰਧਰ ਸੀਗਾ, ਉਸ ਟਾਈਮ ਨਹੀਂ ਆ ਪਾਇਆ। ਮਾਰਨਿੰਗ ਆਪਾਂ ਆ ਕੇ ਜਿਹੜਾ ਇਹਨੂੰ ਰੈਕਟੀਫਾਈ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਜੀ। ਅੱਧੇ ਘੰਟੇ ਦੇ ਵਿੱਚ ਵਿੱਚ ਇਹਨੂੰ ਸਾਰਾ ਕਰ ਦੇਵਾਂਗੇ ਜੀ ਕਲੀਅਰ।
ਇਹ ਸਮੱਸਿਆ ਏਦਾਂ ਹੀ ਆਉਂਦੀ ਰਹਿੰਦੀ ਹੈ ਜੀ ਪੁਲਾਂ ਨੂੰ, ਕੀ ਚੱਕਰ ਕੀ ਹੈ?
ਦੇਖੋ ਜੀ, ਇਹ ਅਹ, ਜਿੱਥੋਂ ਜਿੱਥੋਂ ਵੀ ਰੋਡ ਦਾ ਇਨਸਪੈਕਸ਼ਨ ਜੁਆਇੰਟ ਜਿੱਦਾਂ ਹੁੰਦਾ ਆ, ਆਹ ਪੱਕਾ ਬ੍ਰਿਜ ਬਣਿਆ ਹੋਇਆ ਹੈ, ਗਾਂਹ ਕੇ ਸਲੋਪ ਬਣ ਜਾਂਦੀ ਆ, ਇਹਨੂੰ ਬਾਰ-ਬਾਰ ਚੈੱਕ ਕਰਨਾ ਚਾਹੀਦਾ ਆ। ਇਹ ਕਿਤੇ ਨਾ ਕਿਤੇ ਦਰਾੜ ਪੈ ਜਾਂਦੀ ਜੀ ਇਹਦੇ ਵਿੱਚ। ਤਾਂ ਜਿਹੜੀ ਮੇਨ ਸਮੱਸਿਆ ਆ, ਉਹ ਥੱਲੇ ਤੁਸੀਂ ਚੈੱਕ ਕਰ ਸਕਦੇ ਆ, ਥੱਲੇ ਦੀ ਜਿਹੜੇ ਚੂਹੇ ਆ ਉਹ ਬੀ ਪੋਲ ਦੇ ਵਿੱਚ ਦੀ ਸਾਰੀ ਮਿੱਟੀ ਖਿੱਚਦੇ ਆ। ਉਹ ਖਿੱਚਣ ਦੇ ਨਾਲ ਰੋਡ ਦੀ ਸਾਈਡ ਤੋਂ ਜਿੱਧਰ ਨੂੰ ਸਲੋਪ ਹੁੰਦੀ ਆ, ਉਧਰੋਂ ਹੌਲੀ ਹੌਲੀ ਇਹ ਟੁੱਟਣ ਦੀ ਸਮੱਸਿਆ ਸ਼ੁਰੂ ਹੋ ਜਾਂਦੀ ਹੈ ਜੀ।
ਇਹ ਹੁਣ ਜਲਦੀ ਠੀਕ ਹੋ ਜਾਊਗਾ ਜੀ?
ਹਾਂਜੀ, ਇਹ ਹੁਣੀ ਠੀਕ ਹੋ ਜਾਊਗਾ ਜੀ, ਅੱਧੇ ਘੰਟੇ ਦਾ ਟਾਈਮ ਦਿਓ, ਅੱਧੇ ਘੰਟੇ ਦੇ ਵਿੱਚ ਵਿੱਚ ਹੋ ਜਾਊਗਾ।